ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਸਭ ਠੀਕ ਹੋ? ਤੇ ਅੱਜ ਤੁਹਾਨੂੰ ਆਪਾਂ ਮਿਲਾਉਂਦੇ ਆਂਗੇ ਬਾਈ ਇੱਕ ਕੁਲਚਿਆਂ ਵਾਲਾ, ਬਣੇ ਰਹੋ ਵੀਡੀਓ ਦੇ ਨਾਲ। ਬਹੁਤ ਟੌਪ ਦੇ ਕੁਲਚੇ ਬਣਾਉਂਦਾ ਗਾ ਬਾਈ। ਬਾਈ ਨੂੰ ਦਸ ਸਾਲ ਹੋ ਗਏ ਕੰਮ ਕਰਦੇ ਨੂੰ, ਮੁੰਨਾ ਲਾਲ ਬਾਈ ਦਾ ਨਾਮ ਆ। ਤੇ ਚਲੋ ਫਿਰ ਕਰਦੇ ਆਂਗੇ ਵੀਡੀਓ ਸ਼ੁਰੂ, ਬਣੇ ਰਹੋ ਵੀਡੀਓ ਦੇ ਨਾਲ। ਤੇ ਗੱਲ ਕਰੀਏ ਬਾਈ ਦੇ ਕੁਲਚਿਆਂ ਦੀ, ਬੜੇ ਟੌਪ ਦੇ ਕੁਲਚੇ ਬਣਾਉਂਦਾ। ਤੇ ਆਹ ਬਾਈ ਦੀ ਜਿਹੜੀ ਕਾਰਟ ਲੱਗੀ ਹੋਈ ਆ, ਤੇ ਹੁਣ ਤੁਹਾਨੂੰ ਦਿਖਾਉਂਦੇ ਆਂਗੇ, ਕਰਦੇ ਆਂਗੇ ਵੀਡੀਓ ਸ਼ੁਰੂ। ਚਲੋ ਫਿਰ ਦੇਖੀਏ ਆਪਾਂ ਕੀ ਕਰ ਰਿਹਾ ਬਾਈ ਹੁਣ। ਤੇ ਹੁਣ ਬਾਈ ਦਾ ਆਪਣਾ ਲੱਗ ਗਿਆ ਤੜਕਾ ਲਾਉਣ। ਬਾਈ ਨੇ ਮਸਾਲਾ ਆਪਣੇ ਜੋਗਾ ਬਣਾ ਕੇ ਰੱਖ ਲਿਆ ਜਿੰਨਾ ਕੁ ਆਪਾਂ ਨੂੰ ਲੋੜ ਸੀਗੀ। ਤੇ ਹਾਂ ਬਾਈ, ਕਿੱਧਰੋਂ ਆ ਰਿਹਾ ਹੁਣ ਤੁਰਿਆ? ਕਿੱਧਰ ਤੁਰਿਆ ਰਿਹਾ ਤੂੰ?
ਕਣਕ ਦੀ।
ਕੁਲਚਾ ਨਹੀਂ ਖਾਣਾ ਦੀ ਫੇਰ? ਤੇ
ਚਣੇ ਜੇ ਪਾਣੇ ਤੇ ਯਾਰ ਕੱਲੇ ਆਲੂ ਜੇ।
ਬਾਈ ਦਾ ਨਾਮ ਮੁੰਨਾ ਏ। ਤੇ ਆਹ ਬਾਈ ਦੀ ਕਾਰਡ ਹੈਗੀ ਰਾਜਪੁਰੇ। ਆ ਬਾਈ ਦੀ ਸਾਹਮਣੇ ਕਾਰਡ ਲੱਗੀ ਹੋਈ ਆ। ਤੇ ਬੜੇ ਵਧੀਆ ਕੁਲਚੇ ਬਣਾਉਂਦਾ ਗਾ ਬਾਈ ਆਪਣਾ। ਤੇ ਜਦੋਂ ਵੀ ਆਉਂਦੇ ਹੋ ਤਾਂ ਬਾਈ ਕੋਲੇ ਖਾ ਕੇ ਜ਼ਰੂਰ ਜਾਇਆ ਕਰੋ। ਦੇਖੋ, ਵੀਰ ਦੀ ਪਛਾਣ ਕਰ ਲਓ, ਜਦੋਂ ਵੀ ਆਉਂਦੇ ਹੋਗੇ ਤੁਸੀਂ ਇੱਥੇ ਜ਼ਰੂਰ ਖੜ ਕੇ ਜਾਇਆ ਕਰੋ। ਤੇ ਆਪਣੇ ਕੁਲਚੇ ਇੱਧਰ ਹੋਣ ਲੱਗੇ ਤਿਆਰ, ਦੇਖੋ ਕਿਵੇਂ ਭਾਫਾਂ ਛੱਡ ਰਹੇ ਨੇਗੇ। ਬਹੁਤ ਸੋਹਣਾ ਕੁਲਚਾ ਬਣਾਉਂਦਾ ਗਾ। ਕਿੰਨਾ ਕੁ ਟਾਈਮ ਹੋ ਗਿਆ ਵੀਰੇ ਕੁਲਚਾ ਬਣਾਉਂਦੇ ਨੂੰ ਤੈਨੂੰ?
ਦਸ ਸਾਲ ਹੋ ਗਏ।
ਹੈ?
ਨੌ ਦਸ ਦਸ ਸਾਲ।
ਨੌ ਦਸ ਸਾਲ ਹੋ ਗਏ ਨਾ। ਤੇ ਆਹ ਵੀਰ ਬਣਾ ਲੱਗ ਗਿਆ ਬਣਾਉਣ ਕੁਲਚਾ। ਤੇ ਕੁਲਚਾ ਇਹਦੇ ਸਿਫਤਾਂ ਨੇ ਗਿਆ ਰਾਜਪੁਰੇ ਦੇ ਵਿੱਚ, ਬਹੁਤ ਟੌਪ ਦੇ ਕੁਲਚੇ ਬਣਾਉਂਦਾ ਗਾ ਵੀਰ ਆਪਣਾ। ਤੇ ਬਾਕੀ ਹੁਣ ਸਾਡੀ ਤਿਆਰੀ ਹੈਗੀ ਕੁਲਚਾ ਖਾਣ ਦੀ, ਤੇ ਹੁਣ ਖਾ ਕੇ ਦੇਖਦੇ ਹਾਂ ਟੇਸਟ ਕਰਕੇ। ਵੈਸੇ ਟੈਸਟ ਕਰਨ ਦੀ ਲੋੜ ਨਹੀਂ, ਕਿਉਂਕਿ ਪਹਿਲਾਂ ਵੀ ਕਾਫੀ ਵਾਰੀ ਬਾਈ ਕੋਲੋਂ ਖਾਧੇ ਨੇਗੇ, ਬਹੁਤ ਟੌਪ ਦੇ ਸ਼ਾਨਦਾਰ ਕੁਲਚੇ ਬਣਾਉਂਦਾ ਗਾ। ਤੇ ਚਲੋ ਫਿਰ ਬਾਈ ਯਾਰ ਗਰੀਬ ਘਰ ਦਾ ਬੰਦਾ ਗਾ, ਤਾਂ ਹੈਲਪ ਜ਼ਰੂਰ ਕਰੋ ਜਦੋਂ ਵੀ ਤੁਸੀਂ ਆਉਂਦੇ ਹੋ ਰਾਜਪੁਰੇ। ਅੰਦਰਲੇ ਰੋਡ ਵੜਦੇ ਨਾ ਆਪਾਂ, ਪੁਲ ਤੋਂ ਅੰਦਰ ਨੂੰ ਆਉਂਦੇ ਹੈਗੇ, ਤਾਂ ਆਹ ਰੋਡ ਆ, ਉਹ ਸਾਹਮਣੇ ਉਧਰ ਪੁਲ ਹੈਗਾ, ਉਹ ਤੋਂ ਅੰਦਰਲੇ ਪਾਸੇ ਆ ਕੇ ਇਹ ਵੀਰ ਆ ਜਿਹੜਾ ਇੱਥੇ ਖੜਦਾ ਹੈਗਾ। ਤੇ ਕਰਦੇ ਹਾਂ ਕੁਲਚਾ ਟੇਸਟੀ ਹੈ। ਬਹੁਤ ਟੌਪ ਦਾ ਕੁਲਚਾ ਹੈਗਾ, ਐਨ ਸਿਰੇ ਦਾ। ਜਦੋਂ ਵੀ ਆਉਂਦੇ ਹੋਗੇ ਆ ਕੇ ਜਾਓ। ਬਹੁਤ ਵਧੀਆ ਕੁਲਚਾ ਹੈਗਾ। ਉਦੋਂ ਬਾਅਦ ਆ ਕੁਲਚਿਆਂ ਵਾਲੇ ਅ, ਵੀਰ ਦੇ ਨਾਲ ਹੀ ਅ, ਜਿਹੜਾ ਹੈਗਾ ਹੈਗਾ ਟੀ ਸ਼ਰਟਾਂ ਵਾਲਾ ਬਾਈ ਖੜਦਾ ਹੈਗਾ। ਤੇ ਕਰਮਜੀਤ ਕਹਿੰਦਾ ਮੈਂ ਟੀ ਸ਼ਰਟਾਂ ਲੈਣੀਆਂ ਨੇਗੀਆਂ। ਹੁਣ ਪਤਾ ਨਹੀਂ ਇਹਨੂੰ ਕੋਈ ਪਸੰਦ ਆ ਰਹੀ ਹੈ ਕਿ ਨਹੀਂ ਆ ਰਹੀ ਸ਼ਰਟ। ਉਹ ਕੋਈ ਪਸੰਦ ਵੀ ਕਰ ਲਾ। ਹੈ ਕਿਹੜੀ ਆ ਸਹੀ ਹੈਗੀ ਇਹ ਆ ਜੂਗੀ। ਕਰਮਜੀਤ ਨੇ ਆ ਟੀ ਸ਼ਰਟ ਪਸੰਦ ਕਰੀ ਹੈਗੀ, ਹੁਣ ਪਤਾ ਨਹੀਂ ਇਹਦੇ ਆਊ ਕਿ ਨਹੀਂ ਆਊਗੀ, ਰੱਬ ਜਾਣੇ। ਜਿਹੜੀ ਤੇਰੇ ਕੋਈ ਫਿੱਟ ਆਉਂਦੀ ਤਾਂ ਦੇਖ ਲਾ, ਜੇ ਨਹੀਂ ਆਉਂਦੀ ਫਿਰ ਛੇੜਨਾ। ਤੇ ਆ ਵੀਰ ਆਪਣਾ ਇਹ ਵੀ ਇੱਥੇ ਹੀ ਲਾਉਂਦਾ ਹੈਗਾ ਇਸੇ ਰੋਡ ਦੇ ਉੱਤੇ। ਤੇ ਇੱਧਰ ਸਾਹਮਣੇ ਗੁਰਦੁਆਰਾ ਜੀ, ਗੁਰਦੁਆਰਾ ਸਾਹਿਬ ਸ਼ਹੀਦ ਬਾਬਾ ਸੁੱਖਾ ਜੀ ਤੇ ਗੁਰਦੁਆਰੇ ਦੇ ਸਾਹਮਣੇ ਆ ਜਿਹੜਾ ਇਹ ਬਾਈ ਦਾ ਕੁਲਚਿਆਂ ਵਾਲਾ ਸਿਸਟਮ ਆ। ਤੇ ਆਹ ਵੀਰ ਆ ਜਿਹੜਾ ਆਪਣਾ, ਇਹ ਟੀ-ਸ਼ਰਟਾਂ ਵੇਚਦਾ ਗਾ। ਕਰਮਜੀਤ ਨੂੰ ਆ ਗਿਆ ਟੀ-ਸ਼ਰਟਾਂ ਪਸੰਦ ਤੇ ਹੁਣ ਕਰਮਜੀਤ ਲੈ ਰਿਹਾ ਹੈਗਾ। ਹੁਣ ਇਹਨਾਂ ਦਾ ਸੌਦਾ ਹੋ ਰਿਹਾ। ਹਾਂ, ਕਿੰਨੇ ਸੌਦਾ ਹੋ ਰਿਹਾ?
ਤਿੰਨ ਸੌ ਦੀਆਂ ਦੋ ਕਿਹਾ।
ਮੈਂ ਨਜਾਇਜ਼ ਨਹੀਂ ਮੰਗਦਾ।
ਠੀਕ ਹੈ ਫਿਰ, ਤਿੰਨ ਸੌ ਦੀਆਂ ਦੋ।
ਮੈਂ ਦੋ ਦੋ ਸੌ ਰੁਪਏ ਵੇਚਿਆ, ਤਿੰਨ ਸੌ ਰੁਪਏ ਦੋ ਕਹਿਤੇ ਇਹਨਾਂ ਨੂੰ।
ਠੀਕ ਆ ਯਾਰ, ਤਿੰਨ ਸੌ ਦੋ ਦੀ ਠੀਕ ਹੈ ਫਿਰ।
ਢਾਈ ਸੌ ਦੀਆਂ।
ਨਹੀਂ, ਮੈਂ
ਇਹ ਇਹ ਤਿੰਨ ਸੌ ਦੇ ਕਹਿ ਰਿਹਾ, ਮੈਂ ਢਾਈ ਸੌ ਦੇ ਕਹਿ ਰਿਹਾ।
ਕਰਮਜੀਤ ਕਹਿ ਰਿਹਾ ਹੈਗਾ ਢਾਈ ਸੌ ਦੀਆਂ ਦੋ, ਬਾਈ ਕਹਿ ਰਿਹਾ ਤਿੰਨ ਸੌ ਦੀਆਂ ਦੋ। ਹੁਣ ਇਹਨਾਂ ਦੇ ਵਿੱਚ ਆਪਸ ਦੇ ਵਿੱਚ ਕਰੋ ਸਲਾਹ ਕਰੋ ਕਿਵੇਂ ਕਰਦੇ ਹੋ। ਚੱਲ ਦੇ ਦੇ ਢਾਈ ਸੌ ਦੀਆਂ ਦੇ ਦੇ ਯਾਰ, ਚੱਲ ਦੇ ਦੇ।
ਮੈਂ ਬੋਣੀ ਕਰਕੇ ਲਗਾ ਰਿਹਾ, ਵਿਸ਼ਵਾਸ।
ਤੇ ਬਾਈ ਮੰਨਿਆ ਨਹੀਂ, ਬਾਈ ਕਹਿੰਦਾ ਚੱਲ ਬੋਣੀ ਦਾ ਟਾਈਮ ਆ, ਹੁਣ ਦੇਖਦੇ ਹੈਗੇ ਕੀ ਬਣਦਾ ਹੈਗਾ। ਸ਼ਾਇਦ ਲੈ ਕੇ ਜਾਊਗਾ, ਮੁੰਡਾ ਹਟਦਾ ਨਹੀਂ, ਪੂਰਾ ਜਿੱਦੀ ਆ ਕਰਮਜੀਤ ਵੀ। ਬਣ ਗਿਆ ਕੰਮ, ਬਸ ਠੀਕ ਆ, ਬਸ ਠੀਕ ਆ ਕਰਮਜੀਤ, ਲੈ ਲੈ ਭਾਈ। ਤੇ ਹੁਣ ਲੈ ਲਈਆਂ ਟੀ ਸ਼ਰਟ ਨੇ ਹੁਣ, ਚੱਲ ਕੋਈ ਨਹੀਂ,
ਪਹਿਲੀ ਵਾਰ। ਮੈਂ ਮੈਂ ਇੰਨਾ ਕਹਿੰਦਾ।
ਦੇ ਦੇ, ਕੋਈ ਨਹੀਂ ਭਰਾ। ਤੇ ਲੈ ਵੀ ਹੁਣ ਦੋ ਟੀ ਸ਼ਰਟਾਂ ਦਿੱਤੀਆਂ ਬਾਈ ਨੇ ਤਿੰਨ ਸੌ ਰੁਪਏ ਦੀਆਂ ਕਰਮਜੀਤ ਨੂੰ ਤੇ ਬਣ ਗਿਆ ਕੰਮ। ਲੈ ਚੱਕ, ਹੁਣ ਦੋਨੇ ਵਧੀਆ ਟੀ-ਸ਼ਰਟਾਂ ਮਿਲ ਗਈਆਂ। ਹੁਣ ਓਕੇ ਕੰਮ ਬਾਈ ਦਾ। ਤਿੰਨ ਸੌ ਦੀਆਂ ਦੋ ਕੋਈ ਮਾੜੀਆਂ ਨਹੀਂ ਗੀਆਂ। ਦੇਖੋ ਰੇਟ ਬਿਲਕੁਲ ਸਹੀ ਨੇਗੇ ਬਾਈ ਦੇ, ਵੀਰ ਦੀ ਪਛਾਣ ਕਰ ਲਓ, ਰੇਟ ਬਿਲਕੁਲ ਸਹੀ ਨੇ।